ਤੁਸੀਂ ਸਾਰੇ ਅੱਛੀ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਯਾਨੀ ਕਿ ਲੈਂਡ ਗ੍ਰੈਬਿੰਗ ਪਾਲਿਸੀ ਜੱਟਾਂ ਜ਼ਿਮੀਂਦਾਰਾਂ ਦੀ ਪਿੰਡੂਆਂ ਦੀ ਜ਼ਮੀਨ ਖੋਣ ਦਾ ਵੱਡਾ ਮਨਸੂਬਾ ਆਮ ਆਦਮੀ ਪਾਰਟੀ ਨੇ ਬਣਾਇਆ ਵੈਸੇ ਤਾਂ ਪੰਜਾਬ ਦੇ ਵਿੱਚ 65000 ਏਕੜ ਜ਼ਮੀਨ ਐਕਵਾਇਰ ਕਰਨਾ ਚਾਹੁੰਦੀ ਸਰਕਾਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਬਿਨਾ ਪੈਸਾ ਦਿੱਤੇ ਆਪਣੇ ਸੱਬ ਦੀ ਜ਼ਮੀਨ ਰੋਜ਼ੀ ਰੋਟੀ ਕਿੱਤਾ ਇਹਦੇ ਤੇ ਹਮਲਾਵਾ ਤੁਸੀਂ ਸਾਰੇ ਇਹ ਵੀ ਜਾਣਦੇ ਹੋ ਕਿ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ 4 ਹਫ਼ਤੇ ਵਾਸਤੇ ਸਟੇ ਕਰ ਦਿੱਤਾ ਰੋਕ ਦਿੱਤਾ ਵਾ ਪਰ ਆਮ ਆਦਮੀ ਪਾਰਟੀ ਦੀ ਪੂਰੀ ਕੋਸ਼ਿਸ਼ ਹੋਊਗੀ ਕਿ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਅਖੋਤੀ ਲੈਂਡ ਪੂਲਿੰਗ ਲੈਂਡ ਗ੍ਰੈਬਿੰਗ ਇਹਨੂੰ ਅਸੀਂ ਸਿਰੇ ਚੜ੍ਹੀਏ ਕਿਉਂਕਿ ਸ਼ਾਇਦ ਇਹ ਸਦੀ ਦਾ ਸਭ ਤੋਂ ਵੱਡਾ ਘੁਟਾਲਾ ਹੋਵੇਗਾ ਘੁਟਾਲਾ ਮਤਲਬ ਕਹਿਣ ਦਾ ਕਿ ਪੰਜਾਬ ਵਿੱਚੋਂ ਕਿਵੇਂ ਅਸੀਂ ਪੈਸੇ ਕੱਢਣੇ ਨੇ ਔਰ ਕਿਵੇਂ ਅਸੀਂ ਜਿਹੜੇ ਇਹਨਾਂ ਦੇ ਆ ਫ੍ਰੀ ਬੀਜ਼ ਫ੍ਰੀ ਬੀ ਪੋਲਿਟਿਕਸ ਮੁਫਤ ਖੋਰੀ ਦੀ ਰਾਜਨੀਤੀ ਔਰਤਾਂ ਨੂੰ ਕਿਵੇਂ ਪੈਸਾ ਦੇਣਾ ਬਿਜਲੀ ਮੁਫਤ ਜਿਹੜੀ ਦਿੱਤੀ ਉਹਦੀ ਭਰਪਾਈ ਕਿੱਦਾਂ ਕਰਨੀ ਇੱਕ ਪੱਖ ਤਾਂ ਇਸ ਸਾਰੇ ਲੈਂਡ ਪੂਲਿੰਗ ਪਾਲਿਸੀ ਵਿੱਚੋਂ ਇਹ ਆ ਦੂਸਰਾ ਪੱਖ ਹੈਗਾ ਕਿ ਅਸੀਂ ਆਪਣੇ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਦੀ ਫੰਡਿੰਗ ਲਈ ਜਿਹੜਾ ਕਮਿਸ਼ਨ ਲੈਣਾ ਨੰਬਰ 2 ਦਾ ਕਾਲਾ ਪੈਸਾ ਜਨਰੇਟ ਕਰਨਾ ਉਹ ਵੀ ਬੜੇ ਆਰਾਮ ਨਾਲ ਇਹਦੇ ਚੋਂ ਜਨਰੇਟ ਕੀਤਾ ਜਾ ਸਕਦਾ ਤੁਸੀਂ ਬਹੁਤੇ ਸਾਰੇ ਪੱਖ ਤਾਂ ਕਿਸਾਨ ਆਗੂਆਂ ਦੇ ਜਥੇਬੰਦੀਆਂ ਦੇ ਪੋਲੀਟੀਕਲ ਆਗੂਆਂ ਦੇ ਸਾਰੇ ਦੇਖ ਲੈ ਕੇ ਇਹਦਾ ਬਹੁਤ ਵੱਡਾ ਨੁਕਸਾਨ ਆ ਬਲਕਿ ਆਈ ਊਡ ਸੇ ਕਿ ਸਾਡੀ ਹੋਂਦ ਤੇ ਸਾਡੀ ਐਗਜ਼ਿਸਟੈਂਸ ਤੇ ਸਾਡੀ ਆਈਡੈਂਟੀਟੀ ਤੇ ਹਮਲਾ ਵਾ ਇਹ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਕਿ ਪੰਜਾਬ ਵਿੱਚ ਕਿਸੇ ਨੇ ਅਰਬਨ ਸਟੇਟ ਯਾਨੀ ਕਿ ਰਹਿਸ਼ੀ ਕਲੋਨੀਆਂ ਤਾਂ ਮੰਗੀਆਂ ਹੀ ਨਹੀਂ ਸੀ ਕਿ ਮੰਗਦੇ ਤਾਂ ਲੋਕੀ ਹੋਰ ਕਈ ਇਨਸਾਫ ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਚ ਸੀਆਈਏ ਸਟਾਫ ਹੋਈ ਮੌਤ ਦਾ ਆਪਣੇ ਫਸਲਾਂ ਦੇ ਮੁਆਵਜ਼ੇ ਦਾ ਅਬੋਹਰ ਵਿੱਚ ਬਹੁਤ ਵੱਡੇ ਪੱਧਰ ਤੇ ਵਾਟਰ ਲੌਗਿੰਗ ਹੋ ਗਈ ਪਾਣੀ ਆ ਗਿਆ ਬਰਸਾਤੀ ਉਹਨੇ ਬਹੁਤ ਨੁਕਸਾਨ ਕੀਤਾ ਨਰਮੇ ਦਾ ਬਾਗਾਂ ਦਾ ਜਾਂ ਲੋਕੀ ਵੈਸੇ ਇਨਸਾਫ ਮੰਗਦੇ ਨੇ ਝੂਠੇ ਮੁਕਦਮਿਆਂ ਦਾ ਬਦਲਾਖੋਰੀ ਦਾ ਲੇਕਿਨ ਆਮ ਆਦਮੀ ਪਾਰਟੀ ਨੇ ਤੁਹਾਡਾ ਸਾਰਿਆਂ ਦਾ ਇੱਥੋਂ ਧਿਆਨ ਹਟਾਉਣ ਵਾਸਤੇ ਤੇ ਕਿਵੇਂ ਅਸੀਂ ਇਹਦੇ ਤੋਂ ਪੈਸੇ ਕਮਾਈਏ ਤੇ ਆਪਣੀ ਸਾਡੀ ਜਿਹੜੀ ਸਿੱਖਾਂ ਦੀ ਪੰਜਾਬੀਆਂ ਦੀ ਜਿਹੜੀ ਆਇਡੈਂਟੀਟੀ ਆ ਇਹਨੂੰ ਕਿਵੇਂ ਕੁਚਲੀਏ ਉਹ ਸਾਰਾ ਇੱਕ ਬੜਾ ਡੀਪ ਰੂਟਡ ਕਨਸਪੀਰੇਸੀ ਬਹੁਤ ਡੂੰਗੀ ਸਾਜਿਸ਼ਨਾਗ ਬਣਾਈ ਗਈ ਸਕੀਮ ਆ ਹੁਣ ਮੈਂ ਜਿਹੜਾ ਅੱਜ ਤੁਹਾਡੇ ਸਾਹਮਣੇ ਪੱਕੇ ਪੇਸ਼ ਕਰਨਾ ਮੈਂ ਬਿਲਕੁਲ ਇਹਨੂੰ ਰਿਸਰਚ ਕੀਤਾ ਪਿਛਲੇ 3-4 ਦਿਨ ਤੋਂ ਜਿਹੜੇ ਮੇਰੇ ਦੋਸਤ ਕਲੋਨਾਈਜ਼ਰਸ ਨੇ ਬਿਲਡਰਸ ਨੇ ਜਿਹੜੇ ਇਸ ਤਰ੍ਹਾਂ ਨਾਲ ਜ਼ਮੀਨਾਂ ਲੈ ਕੇ ਉਹਦੇ ਤੇ ਮੁੜ ਕੇ ਉਹਨੂੰ ਡਿਵੈਲਪ ਕਰਦੇ ਨੇ ਉਹਨਾਂ ਨੂੰ ਫਿਰ ਪਲਾਟਾਂ ਚ ਵੇਚਦੇ ਨੇ ਯਕਮर्शियल ਸ਼ੋਰੂਮਸ ਵੇਚਦੇ ਨੇ ਕਿਵੇਂ ਉਹਦੇ ਚੋਂ ਸੜਕਾਂ ਕੱਟੀਆਂ ਜਾਂਦੀਆਂ ਕਿਵੇਂ ਉਹਦੇ ਚੋਂ ਗ੍ਰੀਨ ਬੈਲਟ ਛੱਡਣੀ ਪੈਂਦੀ ਇਹ ਸਾਰਾ ਕੁਝ ਮੈਂ ਇਤਨਾ ਸਟੱਡੀ ਕੀਤਾ ਤੇ ਜਿਹੜਾ ਮੈਂ ਸਿੱਟੇ ਤੇ ਪਹੁੰਚਿਆ ਕੇਵਲ ਲੁਧਿਆਣਾ ਤੇ ਮੁਹਾਲੀ ਨੂੰ ਮੈਂ ਲਿਆ ਹਲਿਆ ਨਾਲ ਸਿਰਫ ਲੁਧਿਆਣੇ ਦੀ 25 ਏਕੜ 25000 ਏਕੜ ਜ਼ਮੀਨ ਦਾ ਦੀ ਐਕਵਾਇਜ਼ੀਸ਼ਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਤੇ 5000 ਏਕੜ ਜ਼ਮੀਨ ਮੁਹਾਲੀ ਦੀ ਐਕਵਾਇਜ਼ੀਸ਼ਨ ਦਾ ਪ੍ਰੋਗਰਾਮ ਬਾਕੀ ਜਿਹੜੀਆਂ ਇਹ 30000 ਏਕੜ ਜ਼ਮੀਨ ਆ ਬਾਕੀ ਹਲੇ ਤੇ 35000 ਏਕੜ ਨੂੰ ਆਪਾਂ 2 ਮਿੰਟ ਵਾਸਤੇ ਛੱਡ ਦਿਓ ਕਿਉਂਕੋ ਛੋਟੇ ਸ਼ਹਿਰਾਂ ਨਾਲ ਤੋਲਕ ਰੱਖਣ ਵਾਲੀ ਜ਼ਮੀਨ ਆ ਮੈਂ ਸਾਰਾ ਅੱਛੇ ਤਰੀਕੇ ਨਾਲ ਰਿਸਰਚ ਕੀਤਾ ਤੁਸੀਂ ਪਹਿਲਾਂ ਇੱਕ ਵਾਰੀ ਇਹਦੇ ਤੇ ਚਾਕ ਮਾਰ ਲਓ ਅੱਛੇ ਤਰੀਕੇ ਨਾਲ ਔਰ ਮੈਂ ਇਹਦਾ ਬਿਲਕੁਲ ਗਜ਼ਾਂ ਤੱਕ ਜਾ ਕੇ ਕਿ ਕਿੰਨੇ ਗਜ਼ ਜ਼ਮੀਨ ਕਿੰਨੇ ਦੀ ਹੋਵੇਗੀ ਤੇ ਕਿੰਨੇ ਪੈਸੇ ਇਹਨਾਂ ਨੂੰ ਬਚੇਗਾ ਆ ਉਹਦਾ ਦੂਸਰਾ ਸਫਾ ਮੇਰੀ ਰਿਸਰਚ ਦਾ ਤੇ ਮੈਂ ਤੁਹਾਡੇ ਨਾਲ ਅੱਜ ਤਾਂ ਗੱਲ ਕਰਨ ਆਇਆ ਵਾਂ ਸ਼ੁਰੂ ਚ ਦੱਸ ਦੇਣਾ ਕਿ ਇਹ ਕੱਲੇ ਲੁਧਿਆਣੇ ਤੇ ਮੁਹਾਲੀ ਦੀ ਜ਼ਮੀਨ ਅਗਰ ਲੈਂਡ ਪੂਲਿੰਗਸ ਲੈਂਡ ਕਾਮਯਾਬ ਹੋ ਗਈ ਆਮ ਆਦਮੀ ਪਾਰਟੀ ਤੇ ਸਮਝ ਲੈਣਾ ਕਿ ਆਪਣਾ ਪੰਜਾਬ ਚੋਂ ਇਹ 4 ਲੱਖ ਕਰੋੜ ਰੁਪਿਆ ਤੁਹਾਡਾ ਕਿਸਾਨਾਂ ਦਾ ਖੇਤ ਮਜ਼ਦੂਰਾਂ ਦਾ ਗਰੀਬਾਂ ਦਾ ਮਾਰਜਨਲ ਫਾਰਮਰ ਦਾ ਪਿੰਡੂਆਂ ਦਾ ਇਹ ਆਪਣਾ ਲੁੱਟ ਕੇ ਲੈ ਜਾਣਗੇ ਕਿਵੇਂ ਹੁੰਦਾ ਜੀ ਇਹ ਮੈਂ ਜਿੱਦਾਂ ਕਿਹਾ ਕਿ 30 ਹਜ਼ਾਰ ਏਕੜ ਜ਼ਮੀਨ ਆਪਾਂ ਲੈ ਲਈ ਲੁਧਿਆਣੇ ਦੀ 25 ਹਜ਼ਾਰ ਤੇ ਮੁਹਾਲੀ ਦੀ 5 ਹਜ਼ਾਰ 1 ਏਕੜ ਚ 4840 ਗਾਜ ਆਪਾਂ ਨੂੰ ਪਤਾ ਵਾ ਟੋਟਲ ਜਿਹੜਾ ਰਕਬਾ ਇਹ ਵੇਚ ਸਕਣਗੇ ਇਹਨਾਂ ਨੂੰ 50% ਏਰੀਆ ਛੱਡਣਾ ਪੈਂਦਾ ਡਿਫਰੈਂਟ ਟਾਈਪਸ ਆਫ ਗ੍ਰੀਨ ਬੈਲਟਸ ਆਦ ਆਦ ਲਈ ਤਾਂ ਇਹ ਸਮਝ ਲਓ ਕਿ 2420 ਗਜ ਇੱਕ ਕਿੱਲੇ ਦਾ ਜਿਹੜਾ ਇਹ ਕਲੋਨਾਈਜ਼ ਕੀਤਾ ਜਾ ਸਕਦਾ ਇਹਦੇ ਚੋਂ ਕਮਰਸ਼ੀਅਲ 5% ਆਪਾਂ ਇਹ ਰੈਜ਼ੀਡੈਂਸ਼ੀਅਲ ਦੱਸਿਆ 50% ਇਹ ਬਣ ਗਿਆ 2420 ਗਜ ਕਮਰਸ਼ੀਅਲ ਆਪਾਂ ਕੱਢ ਲਈਏ 5% ਇੱਕ ਏਕੜ ਦਾ ਯਾਨੀ ਕਿ 4840 ਗਜ ਦਾ ਤਾਂ 242 ਗਜ ਬਣਦਾ ਜਿਹੜੀ ਕਿਸਾਨਾਂ ਦੀ ਜ਼ਮੀਨ ਆ ਇਹਨਾਂ ਨੇ ਦੇਣੀ ਇਹਨਾਂ ਨੇ ਵਾਅਦਾ ਕੀਤਾ 1000 ਗੱਜ ਇਹ ਦੇਣਗੇ ਰੈਹਾਸ਼ੀ ਤੇ 100 ਗੱਜ ਦਾ ਦੇਣਗੇ ਤੁਹਾਨੂੰ ਕਮਰਸ਼ੀਅਲ ਜਿਹੜੀ ਬਕਾਇਆ ਜ਼ਮੀਨ ਸਰਕਾਰ ਕੋ ਕਿਸਾਨਾਂ ਨੂੰ ਦੇਣ ਤੋਂ ਬਾਅਦ ਮਾਲਕਾਂ ਨੂੰ ਦੇਣ ਤੋਂ ਬਾਅਦ ਇਹਨਾਂ ਕੋ ਰੈਹਾਸ਼ੀ ਬਚੂਗੀ 2400 1420 ਗੱਜ ਰੈ residențial ਯਾਨੀ ਕਿ ਜਿਹੜੀ ਘਰੇਲੂ ਤੇ 142 ਗੱਜ ਕਮਰਸ਼ੀਅਲ ਹੁਣ ਜਿਹੜੀ ਰੈਵਨਿਊ ਅਰ ਜਿਹੜੀ ਸਰਕਾਰ ਨੇ ਇਹਦਾ ਤੋਂ ਰੈਵਨਿਊ ਕਮਾਉਣੀ ਆ ਜੇ ਆਪਾਂ ਇਹਨੂੰ ਇੱਥੇ ਲਾਈਏ ਕਿ ਮੁਹਾਲੀ ਤੇ ਲੁਧਿਆਣਾ ਲਗਭਗ 1 ਲੱਖ ਰੁਪਏ ਗੱਜ ਦਾ ਰੇਟ ਚੱਲ ਰਿਹਾ ਵਾ ਤੁਸੀਂ ਸਾਰੇ ਜਾਣਦੇ ਬਹੁਤ ਮਹਿੰਗੇ ਸ਼ਹਿਰ ਹੈ ਲੁਧਿਆਣਾ ਵੀ ਤੇ ਮੁਹਾਲੀ ਵੀ ਔਰ ਕਮਰਸ਼ੀਅਲ ਰੇਟ ਤਾਂ ਖੈਰ ਬਹੁਤ ਹੀ ਜ਼ਿਆਦਾ ਹੈ ਤਾਂ ਲਗਭਗ 3 ਲੱਖ ਰੁਪਏ ਗੱਜ ਦਾ ਰੇਟ ਹੈ ਮੁਹਾਲੀ ਜਾ ਕੇ ਚੈੱਕ ਕਰ ਸਕਦੇ ਆਂ 에어ਪੋਰਟ ਰੋਡ ਤੇ ਜਿਹੜੇ ਉਹ ਸੈਕਟਰਸ ਡਿਵੈਲਪ ਹੋਏ ਨੇ ਸਾਰੇ 1 ਲੱਖ ਗੱਜ ਦਾ ਰਹਿਸ਼ੀ ਰੇਟ ਤੇ 3 ਲੱਖ ਰੁਪਏ ਕਮਰਸ਼ੀਅਲ ਦੇ ਹਿਸਾਬ ਦੇ ਨਾਲ ਜੇ ਆਪਾਂ ਇਹਨਾਂ ਕੋਲ ਜਿਹੜੀ 1420 ਸਕੁਅਰ ਯਾਰਡ ਯਾਨੀ ਕਿ ਗੱਜ਼ ਅਗਰ ਆਪਾਂ ਉਹਨੂੰ 1 ਲੱਖ ਨਾਲ ਦੇਾਂਗੇ ਨਾ ਜ਼ਰਬ ਮਲਟੀਪਲਾਈ ਕਰਾਂਗੇ ਤਾਂ ਇਹ ਸਮਝ ਲੋ ਕਿ ਇਹ ਿਕਿੱਟ ਦੀ ਗੱਲ ਕਰ ਰਿਹਾ 1420 14.2 ਕਰੋੜ ਰੁਪਈਆ ਮੈਂ ਕੱਲੇ 1 ਿਕਿੱਟ ਦੀ ਗੱਲ ਕਰ ਰਿਹਾ ਜੇ ਆਪਾਂ 1 ਲੱਖ ਰੁਪਈਆ ਗੱਜ਼ ਮੰਨ ਕੇ ਚੱਲੀਏ ਤੇ 1420 ਇਹਨਾਂ ਕੋਲ ਰਹਿਸ਼ੀ ਬਚ ਜਾਣੀਆਂ 14.2 ਕਰੋੜ ਰੁਪਈਆ ਉਹਦੇ ਤੋਂ ਕਮਾਈ ਹੋਣੀ ਸਰਕਾਰ ਨੂੰ 142 ਜਿਹੜਾ ਗੱਜ਼ ਹੋਵੇਗੀ ਅਗਰ ਇਹਨੂੰ ਆਪਾਂ 3 ਲੱਖ ਰੁਪਏ ਕਮਰਸ਼ੀਅਲ ਰੇਟ ਤੇ ਲਾਉਨੇ ਆ ਗੱਜ ਦਾ ਤੇ 4.26 ਕਰੋੜ ਲਗਭਗ ਸਵਾ 4 ਕਰੋੜ ਰੁਪਏ ਉਧਰ ਚੋ ਟੋਟਲ ਆਮਦਨ ਇਹਨਾਂ ਨੂੰ ਇੱਕ ਏਕੜ ਦੀ ਸਰਕਾਰ ਨੂੰ 18.46 ਕਰੋੜ ਰੁਪਈਆ ਏਕੜ ਦਾ ਆਫਟਰ ਡਿਵੈਲਪਮੈਂਟ ਸਾਰੇ ਸੀਐਲਯੂ ਵਗੈਰਾ ਕਰਨ ਤੋਂ ਬਾਅਦ 18.5 ਕਰੋੜ ਰੁਪਈਆ ਸਰਕਾਰ ਉਧਰ ਚੋਂ ਕਮਾ ਸਕਦੀ ਹੈ ਅਗਰ ਆਪਾਂ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਜਿਹੜਾ ਕੁੱਲ ਖਰਚਾ ਸਰਕਾਰ ਦਾ ਡਿਵੈਲਪਮੈਂਟ ਆਉਂਦਾ ਸੀਐਲਯੂ ਦਾ ਈਡੀਸੀ ਦਾ ਹੋਰ ਡਿਵੈਲਪਮੈਂਟ ਚਾਰਜਸ ਖਰਚੇ ਉਹ ਸਾਰਾ ਵਰਕਆਊਟ ਕੀਤਾ ਬਿਲਡਰਸ ਨੇ ਕਲੋਨਾਈਜ਼ਰਸ ਨੇ ਉਹ 2.46 ਕਰੋੜ ਰੁਪਇਆ ਹੁੰਦਾ ਚਲੋ ਮੰਨ ਕੇ ਚਲੋ 2.5 ਕਰੋੜ ਰੁਪਇਆ ਕਿਲੇ ਦਾ ਖਰਚਾ ਆਉਂਦਾ ਹੁਣ ਤੁਸੀਂ ਜੇ 18.46 ਕਰੋੜ ਰੁਪਇਆ ਜਿਹੜਾ ਸਰਕਾਰ ਕਮਾਉਂਦੀ ਆ ਤੇ ਉਹਦੇ ਚੋਂ ਖਰਚਾ ਕੱਢ ਦਿਓ 2.46 ਕਰੋੜ ਰੁਪਇਆ ਤਾਂ ਸਰਕਾਰ ਨੂੰ ਮੋਟਾ-ਮੋਟਾ 1 ਏਕੜ ਦੀ ਡਿਵੈਲਪਮੈਂਟ ਵਿੱਚੋਂ 16 ਕਰੋੜ ਰੁਪਇਆ ਬਚਣਾ ਵਾ 16 ਕਰੋੜ ਰੁਪਇਆ ਹੁਣ ਤੁਸੀਂ 16 ਕਰੋੜ ਨੂੰ ਜੇ 30 ਹਜ਼ਾਰ ਏਕੜ ਲੁਧਿਆਣਾ ਤੇ ਮੁਹਾਲੀ ਦੀ ਜ਼ਮੀਨ ਦੇ ਨਾਲ ਆਪਾਂ ਮਲਟੀਪਲਾਈ ਕਰਾਂਗੇ ਇਹ 4 ਲੱਖ 80 ਹਜ਼ਾਰ ਕਰੋੜ ਰੁਪਏ ਬਣਦਾ 4 ਲੱਖ 80 ਹਜ਼ਾਰ ਔਰ ਅਗਰ ਇਹਦੇ ਜੋ ਗਵਰਨਮੈਂਟ ਦੇ ਜਿਹੜਾ ਖਰਚਾ ਹੋਇਆ ਉਹਨਾਂ ਦਾ ਜਿਹੜਾ ਡਿਵੈਲਪਮੈਂਟ ਚਾਰਜਸ ਆਪਾਂ ਕੱਢਾਂਗੇ ਸਾਰਾ ਟੋਟਲ ਸਾਰੇ ਇਹ 30 ਹਜ਼ਾਰ ਏਕੜ ਦਾ ਕਹਿ ਰਿਹਾ ਮੈਂ ਖਰਚਾ ਕੱਢ ਦਈਏ ਇਹ ਲਗਭਗ 73800 ਕਰੋੜ ਰੁਪਇਆ ਬਣਦਾ ਯਾਨੀ ਕਿ 74000 ਕਰੋੜ ਰੁਪਇਆ ਅਗਰ ਆਪਾਂ ਇਹ ਮੰਨ ਲਈਏ ਕਿ ਸਰਕਾਰ ਦਾ 30000 ਏਕੜ ਨੂੰ 30000 ਏਕੜ ਨੂੰ ਡਿਵੈਲਪ ਕਰਨ ਵਿੱਚ ਕਮਰਸ਼ੀਅਲ ਰੈ residen residential ਚਾਹੁੰਦਾ ਉਹ ਲਗਭਗ 73800 ਕਰੋੜ ਰੁਪਇਆ ਮੈਂ ਬਿਲਕੁਲ ਟੂ ਦਾ ਪੁਆਇੰਟ ਕੈਲਕੂਲੇਸ਼ਨ ਕੀਤੀ ਹੈ ਤੇ ਹੁਣ ਤੁਸੀਂ 480000 ਕਰੋੜ ਵਿੱਚੋਂ ਜੇ 73800 ਕਰੋੜ ਰੁਪਇਆ ਕੱਢ ਵੀ ਦਿਓ ਕੱਲਾ ਲੁਧਿਆਣੇ ਤੇ ਮੁਹਾਲੀ ਦੀ ਡਿਵੈਲਪਮੈਂਟ ਦਾ ਇਹਨਾਂ ਨੂੰ 4 ਲੱਖ ਤੇ 6000 ਕਰੋੜ ਰੁਪਇਆ ਬਚਣਾ 4 ਲੱਖ 6000 ਕਰੋੜ ਰੁਪਇਆ ਸਾਡੇ ਪੰਜਾਬ ਚੋਂ ਜਿਹੜੀ ਛੋਟੀ ਜੀ ਅਗਰੀਰੀਅਨ ਸਟੇਟ ਹੈ ਜਿਹਦੀ ਇਕਨੋਮੀ ਖੇਤੀ ਤੇ ਨਿਰਭਰ ਆ ਆਲਮੋਸਟ 80000 ਕਰੋੜ ਰੁਪਏ ਦੀ ਸਾਲਾਨਾ ਕਣਕ ਤੇ ਝੋਨੇ ਦੀ ਫਸਲ ਦੀ ਦੀ ਸੀਸੀਐਲ ਲਿਮਿਟ ਗਵਰਨਮੈਂਟ ਆਫ ਇੰਡੀਆ ਸਾਨੂੰ ਦਿੰਦੀ ਆ ਮਤਲਬ ਕਿ ਰੋਟੇਸ਼ਨ ਬਣਦੀ ਆ 80000 ਕਰੋੜ ਰੁਪਇਆ ਕਣਕ ਤੇ ਝੋਨੇ ਤੇ ਕੁੱਲ ਉਹ ਮਾਰਕੀਟ ਵਿੱਚ ਚਾਉਂਦਾ ਵਾ ਤੇ ਉਹਦੇ ਨਾਲ ਪੰਜਾਬ ਦੀ ਜੋ ਵੀ ਛੋਟੀ ਮੋਟੀ ਤੁਸੀ ਨਜ਼ਰ ਆ ਰਹੀ ਆ ਖੁਸ਼ਹਾਲੀ ਉਹ ਆ ਰਹੀ ਆ ਲੇਕਿਨ ਇਹਨਾਂ ਦੇ ਸ਼ਾਤਰ ਦਿਮਾਗਾਂ ਨੇ ਜਿਹੜੇ ਦਿੱਲੀ ਬੈਠੇ ਨੇ ਜਿਨ੍ਹਾਂ ਦਾ ਕੰਮ ਕੁਛ ਨਹੀਂ ਗਾ ਜਿਨ੍ਹਾਂ ਦਾ ਕੰਮ ਹੈ ਕਿ ਅਸੀਂ ਛੋਟੀਆਂ ਛੋਟੀਆਂ ਠੱਗੀਆਂ ਮਾਰਦੇ ਤੇ ਲੁਕੀ ਬਹੁਤ ਗੜ ਪੈਂਦੇ ਨੇ ਅਸੀਂ ਗੈਰ ਕਾਨੂੰਨੀ ਰੇਤਾ ਮਾਈਨਿੰਗ ਦਾ ਕੰਮ ਕਰਦੇ ਆ ਰੁਪਈਆ 2 ਕਰੋੜ 1 ਕਰੋੜ 50 ਲੱਖ ਰੁਪਏ ਦਿਹਾੜੀ ਦਾ ਕਮਾਉਨੇ ਆ ਤੇ ਸ਼ੋਰ ਮੱਚਦਾ ਸਾਡੇ ਇਲਾਕੇ ਵਿੱਚ ਟਿੱਪਰ ਆਉਂਦੇ ਜਾਂਦੇ ਦਿਸਦੇ ਨੇ ਰੇਤਾ جاری ਆ ਜੀ ਕਾ ਚੋਰ ਬਜ਼ਾਰੀ ਹੋ ਰਹੀ ਆ ਜੇ ਅਸੀਂ ਸਰਕਾਰੀ ਕਿਸੇ ਹੋਰ ਕੰਮ 'ਚ ਰਿਸ਼ਵਤ ਲੈਨੇ ਥਾਣਿਆਂ 'ਚੋਂ ਮੁਕਦਮਿਆਂ 'ਚੋਂ ਤਹਿਸੀਲਾਂ 'ਚੋਂ ਰਜਿਸਟਰੀਆਂ 'ਚੋਂ ਉਹ ਇੱਕ ਜਿੱਦਾਂ ਕਹਿੰਦੇ ਕਿ ਰੀ